ਅੱਗੇ ਕੀ ਅਗਲੇ ਗੀਤ ਵੱਲ ਨੂੰ ਜਾਈਏ, ਉਹ ਤੋਂ ਪਹਿਲਾਂ ਮੈਂ ਧਾਲੀਵਾਲ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ, ਕਿਉਂਕਿ ਮੇਲੇ ਅਸੀਂ ਹੋਰ ਵੀ ਬਹੁਤ ਸਾਰੇ ਬਹੁਤ ਸਾਰੇ ਮੇਲਿਆਂ 'ਚ ਗਾਇਆ, ਬਹੁਤ ਵਾਰੀ ਬਹੁਤ ਸਟੇਜ ਸ਼ੇਅਰ ਕੀਤੇ, ਬਟ ਇਹੋ ਜਿਹਾ ਮੇਲਾ ਪਹਿਲੀ।
ਗਗਨ, ਮੈਂ ਚਾਹੂੰਗਾ ਕਿ ਤੁਸੀਂ ਵੀ ਪਲੀਜ਼ ਸਟੇਜ ਤੇ ਆ ਜਾਓ ਪਲੀਜ਼। ਗਗਨ ਕੋਕਰੀ, ਜਿਨ੍ਹਾਂ ਨੇ ਕੱਲ ਪਰਫਾਰਮ ਕੀਤਾ ਸੀ।
ਹੈਪੀ ਜੀ, ਸੌਰੀ, ਮੈਂ ਮਾਫੀ ਚਾਹੁੰਦੀ ਹਾਂ, ਪਰ ਮੈਂ ਕਿਸੇ ਨਾਲ ਵੀ ਸਟੇਜ ਸ਼ੇਅਰ ਨਹੀਂ ਕਰਾਂ, ਕਿਉਂਕਿ ਮੈਂ ਅੱਜ ਤੱਕ ਕਿਸੇ ਨਾਲ ਸਟੇਜ ਸ਼ੇਅਰ ਨਹੀਂ ਕੀਤੀ ਹੈ। ਨਹੀਂ, ਮੈਂ
ਨਹੀਂ ਦੇਖੋ, ਨਹੀਂ ਇੱਕ ਗੱਲ ਆ ਵੀ ਮੈਨੂੰ ਹੈਪੀ ਜੀ ਨੇ ਬੁਲਾਇਆ ਜੀ ਤੇ ਮੈਂ ਤਾਂ ਸਟੇਜ ਤੇ ਆਇਆ।
ਮੈਂ ਗਗਨ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਰਹੀ ਹਾਂ, ਕਿਉਂਕਿ ਮੈਂ ਮੈਨੂੰ ਮੈਂ ਹੈਪੀ ਜੀ ਨਾਲ, ਕਿਉਂਕਿ ਪੰਜ ਮਿੰਟ ਜੇ ਮੈਨੂੰ ਮਿਲਿਆ ਤੇ ਮੈਂ ਉਸ
ਸੋ ਗੱਲ ਗੱਲ ਗਗਨ ਕੋਕਰੀ ਬਾਰੇ ਹੋ ਰਹੀ ਹੈ ਜੀ, ਸੋ ਗੱਲ ਹੋਰ ਕਿਸੇ ਬਾਰੇ ਨਹੀਂ ਹੋ ਰਹੀ। ਸੋ ਮੈਨੂੰ ਲੱਗਦਾ
ਗੱਲ ਕੋਕਰੀ ਬਾਰੇ ਤੇ ਹੋ ਰਹੀ ਹੈ, ਪਰ ਉਹ ਤੋਂ ਪਹਿਲਾਂ ਹਾਂਡਾ ਬਾਰੇ ਗੱਲ ਹੋਈ ਸੀ।
ਨਹੀਂ ਗੱਲ ਹਾਂਡਾ ਬਾਰੇ ਹੋਈ ਸੀ, ਪਰ ਹੈਪੀ ਬਾਈ ਜੀ ਨੇ ਸੱਦਿਆ ਤੇ ਮੈਂ ਤਾਂ ਆਇਆ। ਮੇਰੀ ਕੋਈ ਇੰਟੈਂਸ਼ਨ ਤੁਹਾਡੀ ਪਰਫਾਰਮੈਂਸ ਇੰਟਰਪਟ
ਨਹੀਂ, ਮੇਰੀ ਵੀ ਕੋਈ ਇੰਟੈਂਸ਼ਨ ਨਹੀਂ ਹੈ, ਕਿਉਂਕਿ ਮੈਂ ਅੱਜ ਤੱਕ ਕਿਸੇ ਨਾਲ ਸਟੇਜ ਸ਼ੇਅਰ ਨਹੀਂ ਕੀਤਾ। ਜੇ ਮੈਨੂੰ ਪੰਜ ਮਿੰਟ ਮਿਲੇ ਤੇ ਮੈਂ ਆਪਣੇ ਪੰਜ ਮਿੰਟ ਚਾਹੁੰਦੀ ਹਾਂ। ਮੇਰੀ ਸਿਰਫ ਇੰਨੀ, ਜੇ ਮੈਂ ਗਲਤ ਕਹਿ ਰਹੀ ਹਾਂ ਤਾਂ ਤੁਸੀਂ
ਨਹੀਂ, ਪਰ ਤੁਹਾਨੂੰ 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 ਇੱਕ ਚੀਜ਼ ਸਮਝਣੀ ਚਾਹੀਦੀ ਆ ਬਈ ਆਪਾਂ ਦੋਵੇਂ ਆਰਟਿਸਟ ਆ, ਠੀਕ ਹੈ ਜੀ, ਤੁਸੀਂ ਵੀ ਆਰਟਿਸਟ ਹੋ, ਮੈਂ ਵੀ ਆਰਟਿਸਟ ਆ, ਤੇ ਮੈਨੂੰ ਲੱਗਦਾ ਆਪਾਂ ਨੂੰ ਇੱਕ ਦੂਜੇ ਦੀ ਵੈਲਿਊ ਇਹ ਸਮਝਣੀ ਚਾਹੀਦੀ ਹੈ।
ਨਹੀਂ, ਮੈਂ ਵੈਲਿਊ ਬਿਲਕੁਲ ਸਮਝਦੀ ਹਾਂ। ਮੈਂ ਤਾਂ ਹੀ ਕਹਿ ਰਹੀ ਹਾਂ ਕਿ ਤੁਹਾਨੂੰ ਵੀ ਵੈਲਿਊ ਸਮਝਣੀ ਚਾਹੀਦੀ ਕਿ ਪੰਜ ਮਿੰਟ ਜੇ ਮੈਨੂੰ ਮਿਲਿਆ ਤਾਂ ਮੇਰੇ ਪੰਜ ਮਿੰਟ ਮੈਨੂੰ ਮਿਲਣੇ ਚਾਹੀਦੇ ਆ। ਹਾਂਜੀ,
ਪੰਜ ਕੁ ਮਿੰਟ ਤੁਸੀਂ ਲਾ ਲਓ ਪਲੀਜ਼ ਪਹਿਲਾਂ।
ਤੇ ਮੈਂ ਤਾਂ ਹੀ ਕਹਿ ਰਹੀ ਹਾਂ, ਪੰਜ ਮਿੰਟ ਮੇਰੇ ਖਤਮ ਨਹੀਂ ਹੋਏ ਸੀ ਹੈਪੀ ਜੀ।
ਨਹੀਂ ਚਲੋ ਚਲੋ ਤੁਸੀਂ ਆਪਦੇ
ਨਹੀਂ, ਆਪਣੇ ਆਪ ਨਹੀਂ, ਜੇ ਮੈਂ ਗਾਉਣਾ ਤਾਂ ਤੁਸੀਂ ਪਰਲੇ ਪਾਸੇ ਨੂੰ ਮੂੰਹ ਕਰ ਲਓ, ਮੈਂ ਤੁਹਾਡੇ ਸਾਹਮਣੇ ਨਹੀਂ ਗਾਉਣਾ।
ਫਿਰ ਆਡੀਅੰਸ ਦਾ ਵੀ ਕਰਾ ਦਿਓ ਜੀ ਪਰਲੇ ਪਾਸੇ ਮੂੰਹ।
ਗੱਲ ਏਦਾਂ ਹੈ, ਮੈਂ ਨਹੀਂ ਗਾਉਣਾ ਤੁਹਾਡੇ ਨਾਲ, ਇਹ ਗੱਲ ਪੱਕੀ ਆ।
ਤੁਸੀਂ ਨਾ ਗਾਓ, ਤੁਸੀਂ ਆਪਦਾ ਗਾਣਾ ਗਾਓ, ਮੈਂ ਕੁਛ ਆਪਦਾ ਕਰੂੰਗਾ।
ਤੇਰੇ ਜਿਹੇ ਨੂੰ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਮੈਂ ਟਿੱਚ ਨਾ ਜਾਣਦੀ, ਮੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਲਿਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਚ ਲਿਆਵਾਂ ਵੇਚ ਮੁੰਡਿਆ। ਆਉਣ ਦਿਓ, ਆਉਣ ਦਿਓ, ਆਉਣ ਦਿਓ।
ਅੱਛਾ ਜੀ, ਦੇਖੋ ਬਈ ਬਈ ਇਹਨਾਂ ਨੇ ਸਿੱਧੀ ਗੱਲ ਆ ਕੇ ਕਹੀ ਆ, ਠੀਕ ਹੈ ਜੀ, ਤੇ ਮੇਰੇ ਕੋਲੇ ਵੀ ਇੱਕ ਥੋੜੀ ਜਿਹੀ ਚੀਜ਼ ਆ, ਉਹ ਮੇਰੀ ਆਪਦੀ ਨਹੀਂ, ਇਹਨਾਂ ਦੀ ਵੀ ਇਹ ਆਪਦੀ ਨਹੀਂ ਸੀ, ਸੋ ਮੇਰੀ ਵੀ ਆਪਦੀ ਨਹੀਂ ਉਹ। ਹੂੰ ਹੋ ਜਿੰਨੇ ਚ ਤੂੰ ਸੋਹਣੀਏ ਨੀ ਸਾਰੀ ਜੱਚਦੀ, ਓਨੇ ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ। ਇੱਕੋ ਗੱਲ ਕਹਿਣੀ ਆ।
ਮਾੜਾ ਮਾੜਾ ਜਿਹਾ ਅੱਗੇ ਆਇਓ, ਇੱਧਰ ਨੂੰ, ਇੱਧਰ ਨੂੰ
ਹਾਂਜੀ ਹਾਂਜੀ,
ਆ, ਮਾੜੇ ਬੂਟਾਂ ਨੂੰ ਧਿਆਨ ਨਾਲ ਦੇਖਿਓ।
ਦੇਖ ਲਓ ਜੀ।
ਕਹਿੰਦੇ ਆ ਚੌੜਾ ਬਾਜ਼ਾਰ ਸੁਣਿਆ ਬਾਈ ਜੀ, ਚੌੜਾ ਬਾਜ਼ਾਰ ਲੁਧਿਆਣੇ ਵਾਲਾ,
ਹਾਂਜੀ,
ਉੱਥੋਂ ਮਿਲਦੇ ਢਾਈ ਡੇਢ ਸੌ ਦੇ, ਜਿੰਨੇ ਮਰਜ਼ੀ ਲੈ ਲਓ।
ਅੱਛਾ ਅੱਛਾ ਜੀ, ਹੁਣ ਚੱਕਰ ਇਹ ਆ ਜੀ ਕਿਉਂਕਿ ਇਹ ਵੀ ਉੱਥੋਂ ਹੀ ਲੈਂਦੇ ਆ ਤਾਂ ਕਰਕੇ ਪਤਾ ਨਹੀਂ।
ਆਹੋ, ਮਾਰਦਾ ਫੁਕਰੀ ਵੱਡਾ ਗਗਨ ਕੋਕਰੀ।
ਚਲੋ ਉਹ ਛੱਡੋ, ਉਹ ਬਾਅਦ ਦੀਆਂ ਗੱਲਾਂ।
ਲੈ ਆਹ ਜਿਹੜੀ ਫੁਕਰੀ ਮਾਰੀ ਹੈ ਨਾ ਵੱਡੇ ਬੂਟਾਂ ਵਾਲੀ, ਆਉਣ ਦੇਣੀ ਆ ਮੈਂ ਵੀ ਉਹਦਾ ਟਕੇ ਰਿਹਾ ਕਰੋ ਮਾੜਾ ਜਿਹਾ। ਕਹਿੰਦੇ ਹਮ ਮਹੀਨੇ ਪਿੱਛੋਂ ਗੱਡੀ ਨਵੀਂ ਮੰਗ ਵੀ ਲਿਆਉਂਦਾ, ਪਤਾ ਨਹੀਂ ਉਹ ਕਿਹਦੇ ਕੋਲੋਂ ਡੀਜ਼ਲ ਪਵਾਉਂਦਾ। ਮਹੀਨੇ ਪਿੱਛੋਂ ਗੱਡੀ ਨਵੀਂ ਮੰਗ ਵੀ ਲਿਆਉਂਦਾ, ਪਤਾ ਨਹੀਂ ਉਹ ਕਿਹਦੇ ਕੋਲੋਂ ਡੀਜ਼ਲ ਪਵਾਉਂਦਾ। ਕੋਕਰੀ ਜੀ, ਮੁੰਡਿਆਂ ਦੇ ਵਿੱਚ ਬਦਨਾਮ ਹੋ ਗਿਆ, ਮੁੰਡਿਆਂ ਦੇ ਵਿੱਚ ਬਦਨਾਮ ਹੋ ਗਿਆ, ਹੱਥ ਉੱਤੇ ਮਾਰ ਜਾਂਦਾ ਹੱਥ ਕੁੜੀਓ, ਆ ਮੇਰੇ ਆਲਾ ਫੁਕਰਾ ਜਿਹਾ ਜੱਟ ਕੁੜੀਓ, ਬਿਨਾਂ ਗੱਲੋਂ ਮਾਰੀ ਜਾਂਦਾ ਗੱਪ ਕੁੜੀਓ, ਆ ਮੇਰੇ ਆਲਾ ਕਮਲਾ ਜਿਹਾ ਜੱਟ ਕੁੜੀਓ, ਬਿਨਾਂ ਗੱਲੋਂ ਮਾਰੀ ਜਾਂਦਾ ਗੱਪ ਕੁੜੀਓ।
ਵੈਰੀ ਨਾਈਸ। ਮੈਂ ਨਾਲ ਦੀ ਨਾਲ ਨਾਲ ਦੀ ਨਾਲ ਨਾਲ ਦੀ ਨਾਲ ਇੱਕ ਗੱਲ ਮੇਰੇ ਦਿਮਾਗ 'ਚ ਆਈ ਆ। ਸੋ ਇਹਨਾਂ ਦਾ ਨਾਂ ਆ ਰੁਪਿੰਦਰ ਹਾਂਡਾ, ਤੇ ਮੇਰਾ ਗਾਣਾ ਤੁਸੀਂ ਸੁਣਿਆ ਹੋਣਾ ਬਈ ਮੈਨੂੰ ਤਾਂ ਬਾਪੂ ਨੇ ਉਹ ਕਿਸ਼ਤਾਂ ਤੇ ਹਾਂਡਾ ਮੈਨੂੰ ਲੈਤਾ ਸੀ,
ਬਈ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ,
ਉਹ ਕਿਸ਼ਤਾਂ ਤੇ ਹਾਂਡਾ ਮੈਨੂੰ ਲੈਤਾ ਸੀ, ਬੇਬੇ ਮੇਰੀ ਨਾਲ ਲੜ ਕੇ।
ਮੈਨੂੰ ਨਾ
ਸੋ ਗਿਆਰਵੀਂ ਚ ਲੈਤਾ ਸੀ ਮੈਨੂੰ ਤਾਂ।
ਮੈਂ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਿੰਨੇ ਮੈਨੂੰ ਪੇਜ ਤੇ ਮੈਸੇਜ ਆਉਂਦੇ ਆ ਸਾਰੇ ਹੋਂਡਾ ਹੋਂਡਾ ਕਹਿੰਦੇ ਆ, ਤੇ ਆ ਮੈਨੂੰ ਅੱਜ ਹਾਂਡਾ ਕਹਿੰਦੇ ਪਏ ਆ। ਬਈ ਇਹਨਾਂ ਨੇ ਬ੍ਰਾਂਡ ਚੇਂਜ ਕਰਤਾ, ਜਿਹੜਾ ਹੀਰੋ ਹੋਂਡਾ ਹੁੰਦਾ ਸੀ ਉਹਨੂੰ ਹਾਂਡਾ ਬਣਾਤਾ, ਤੇ ਜਿਹੜੇ ਲੋਕਾਂ, ਮੇਰਾ ਨਾਂ ਹੈਗਾ ਰੁਪਿੰਦਰ ਹਾਂਡਾ, ਤੇ ਮੈਨੂੰ ਉੱਥੇ ਸਾਰੇ ਹੋਂਡਾ ਕਹਿੰਦੇ ਆ, ਤੇ ਆ ਕਰੈਕਸ਼ਨ ਮਾੜੀ ਠੀਕ ਕਰੀਏ ਵੀ ਹਾਂਡਾ ਨਹੀਂ ਉਹ ਹੋਂਡਾ ਸੀ।
ਆਡੀਅੰਸ ਆਡੀਅੰਸ। ਅੱਛਾ, ਇੱਕ ਗੱਲ ਹੋਰ ਮੈਂ ਕਹਿਣੀ ਚਾਹੂੰਗਾ। ਹੂੰ ਉਹ ਸੰਨ ਅਠਾਸੀ ਦੀ ਬੰਦੂਕ ਜਿਹਾ ਗੱਭਰੂ, ਉਹ ਸਾਂਭ ਸਾਂਭ ਰੱਖੇ ਮੈਨੂੰ ਬਾਪ ਨੀ, ਓਏ ਉਹੀ ਕੋਕਰੀ ਦਾ ਘੈਂਟ ਜੱਟ ਮੈਂ, ਜਿਹਦੇ ਪਿੱਛੇ ਫਿਰਦੀ ਤੂੰ ਆਪ ਸੀ। ਹੋ ਉਹ ਜਾ ਕੇ ਪੁੱਛ ਲਈ ਤੂੰ ਆਪਦੀਆਂ ਸਹੇਲੀਆਂ ਕੋਲੋਂ, ਉਹ ਤੇਰੀਆਂ ਸਹੇਲੀਆਂ 'ਚ ਵੈਰ ਹੁਣ ਸੰਧੂ ਕਰਕੇ। ਹੂੰ, ਉਹ ਰੌਲੇ ਦੀ ਜ਼ਮੀਨ ਜਿਹੇ ਗੱਭਰੂ ਪਿੱਛੇ, ਜ਼ਿਮੀਦਾਰ ਜੱਟੀਆਂ ਦੀ ਡਾਂਗ ਖੜਕੇ। ਠੀਕ ਹੈ ਜੀ।
ਆ ਜਿਹੜੇ ਵੱਡੇ ਆਸ਼ਕ ਬਣੇ ਫਿਰਦੇ ਆ ਨਾ ਤਿੱਤਰ ਪੂੰਝੀਏ ਜੇ, ਉਹਨਾਂ ਲਈ ਗੀਤ ਹੈਗਾ। ਹੋ ਜਿਹੜੇ ਉੱਡਦੇ ਫਿਰਨ ਲਫੰਗੇ, ਜਾਣ ਵਿੱਚ ਚੌਂਕ ਦੇ ਟੰਗੇ, ਜਿਹੜੇ ਉੱਡਦੇ ਫਿਰਨ ਲਫੰਗੇ, ਜਾਣ ਵਿੱਚ ਚੌਂਕ ਦੇ ਟੰਗੇ, ਛੱਡ ਜਾਂਦੇ ਨੇ ਪੈੜਾਂ ਸਾਡੀ ਘੂਰੀ ਵੱਟੀ ਤੋਂ, ਛੱਡ ਜਾਂਦੇ ਨੇ ਪੈੜਾਂ ਸਾਡੀ ਘੂਰੀ ਵੱਟੀ ਤੋਂ, ਥਰ ਕੰਬਦੇ ਗੱਭਰੂ ਅਸਲੇ ਵਰਗੀ ਜੱਟੀ ਤੋਂ, ਥਰ ਥਰ ਕੰਬਦੇ ਗੱਭਰੂ ਅਸਲੇ ਵਰਗੀ ਜੱਟੀ ਤੋਂ, ਥਰ ਥਰ ਕੰਬਦੇ ਗੱਭਰੂ ਅਸਲੇ ਵਰਗੀ ਜੱਟੀ ਤੋਂ।
ਸੋ ਜੀ ਦੇਖੋ, ਅਸੀਂ ਕੱਲ ਪਰਫਾਰਮ ਕਰ ਚੁੱਕੇ ਸੀ।
ਆ ਇੱਕ ਮਾੜੀ ਮੈਂ ਇਹਦੇ ਵਿੱਚ ਕਰੈਕਸ਼ਨ, ਹਾਂ, ਮਾੜਾ ਜਿਹਾ ਹੈਂਡਸ਼ੇਕ ਕਰ ਲਈ ਆਪਾਂ, ਕਿਉਂਕਿ ਅਸੀਂ ਮਜ਼ਾਕ ਕਰ ਰਹੇ ਸੀ, ਕੋਈ ਏਦਾਂ ਦੀ ਗੱਲ ਨਹੀਂ, ਸ਼ੁਗਲ ਕਰ ਰਹੇ ਸੀ।
ਨਹੀਂ ਨਹੀਂ ਆ ਦੇਖੋ, ਅਸੀਂ ਆ ਰਹੇ ਸੀ ਇੱਥੇ ਤੇ ਹੈਪੀ ਬਾਈ ਕਹਿੰਦਾ ਅੱਜ ਵੀ ਪਰਫਾਰਮ ਕਰਨਾ। ਸੋ ਇਹਨਾਂ ਨੇ ਪਹਿਲਾਂ ਕਹਿਤਾ ਸੀ ਵੀ ਰੀਲਾਂ ਸਾਡੀਆਂ ਕੱਲ ਮੁਕਾਤੀਆਂ ਸੀ, ਸੋ ਅੱਜ ਸਾਨੂੰ ਕੋਈ ਚੀਜ਼ ਲੱਭੀ ਨਹੀਂ, ਅਸੀਂ ਕਿਹਾ ਲੜ ਪਈਏ ਸਟੇਜ ਤੇ ਫਿਰ ਆਪਾਂ।
ਜੇ ਕੋਈ ਗੱਲ ਮਾੜੀ ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਆ, ਜੇ ਪਸੰਦ ਆਈ ਹੋਵੇ ਤਾਂ ਤਾੜੀ ਮਾਰ ਕੇ ਦੱਸ ਦਿਓ ਜੀ।
ਮਾਫੀ ਚਾਹੁੰਦੇ ਆ, ਤਾੜੀ ਮਾਰ ਦਿਓ।
Thank you ਜੀ।